ਲੇਟ ਹੋ ਗਈ ਅੱਜ। ਹੀਓ ਹੀਓ। ਤੋਬਾ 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 ਤੋਬਾ। Good morning, hey friends, good morning. ਮੋਟਾ ਕੱਢ ਲੂ ਗੱਡੀ ਕਿਤੇ ਕਿ ਨਹੀਂ? ਮੈਨੂੰ ਨਹੀਂ ਲੱਗਦਾ ਕੱਢ ਦੂ ਸੌਖੇ। ਬੜੀ ਬੇਈਮਾਨੀ ਕਰਦਾ, ਕਹਿੰਦਾ ਨਾ ਮੈਂ ਨਹੀਂ ਜਾਂਦਾ, ਪਰ ਲੈ ਚੱਲੇ ਮੋਟੇ ਨੂੰ।
ਛੱਬ ਲਈ ਗਿਆ ਥੱਲੇ ਲਾ ਦੀ। ਭੁੰਡੀ ਵਾਲੇ ਚੰਗਾ, ਭੁੰਡੀ ਵਿੱਚ ਵਿੱਚ ਲਈ ਆ, ਐਡੀਆਂ ਲਾਈਟਾਂ ਲਾਉਣੀਆਂ ਫਿਰ ਵੀ।
ਕੀ ਕਰਾਂਗੇ ਆਪਾਂ? ਉਹ ਲਾਈਟਾਂ ਉੱਤੇ ਕਿਹੜਾ ਕਰ। ਓਏ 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 ਓਏ
ਇਹ ਲੈ।
ਓਏ।
ਓਏ ਨਾ ਪੀਲੇ ਲਿਫਾਫੇ ਲਵਾਈਏ gym ਵਾਲੇ ਤੇ ਗੱਡੀ ਕੱਢਣ ਲੱਗ ਜਾਣੀ ਆ ਵੀ।
ਉਧਰ ਕਣਕ ਨੂੰ ਪਾਣੀ ਵੀ ਲੱਗਾ, ਲੈਦੀ ਲੱਗਣੀ ਪੈਰਾਂ ਨੂੰ।
ਭੁੰਡੀ ਵਾਲਾ ਐ ਨਾ ਮੂੰਹ ਬਾਹਰ ਕੱਢੀ ਜਾਂਦਾ ਵਾ।
ਰੇ ਗੱਲ ਤੇ ਮੇਰੀ ਮਾੜੀ ਮਾੜੀ ਗੱਲ ਤੇ ਲੜਾਈ ਹੋਣੀ ਤੁਹਾਡੇ ਨਾਲ।
ਤੇ ਉਹ ਧੁੰਦ ਸਾਨੂੰ ਸੜਕ।
ਮੈਂ ਜਮਾਂ ਹੀ ਜੀ ਨਹੀਂ ਕਰਦਾ ਤਾਂ ਹੀ ਆਉਣ ਨੂੰ।
ਚਲੋ ਉਹੀ ਚੱਲੀਏ, ਧੁੰਦ ਬਹੁਤ ਹੈ। ਉਹ ਬਾਰੀ ਤਾਂ ਬੰਦ ਕਰ ਦੇ, ਉਹ ਬਾਰੀ ਕਰ ਦੇ ਬੰਦ।
ਕੀ ਹੋਇਆ?
ਲਾ ਦੇ ਪੁਲ ਚ ਸੇਮ ਚ।
ਆ ਪਿੱਛੇ ਆ ਕੇ ਗੱਡੀ ਨਹੀਂ ਚੱਲੀ, ਹੁਣ ਪਿੱਛੇ ਆ ਕੇ ਬਹਿ ਗਿਆ ਸਾਲਾ। ਸੇਮ ਚਲਾ ਤੇ ਲੱਗੇ ਗੱਡੀ, ਓਏ ਗੱਡੀ ਸੇਮ ਚਲਾ ਤੇ ਲੱਗਾ ਈ।
ਆਪਦੀ ਸਨੈਪਚੈਟ ਤੇ ਕੀ ਦੱਸੇਗਾ?
ਸਾਲੇ ਭੁੰਡੀ ਵਾਲਾ ਚੰਗਾ ਤੇਰੇ ਨਾਲ, ਵੇਖੀ ਦੀਂਦਾ ਨਹੀਂ, ਮੈਂ ਪਿੱਛੇ ਚੱਲਾਂ ਲੈ। ਤੇ ਉਹ ਤੁਹਾਡੀ ਭੈਣ ਨੂੰ ਆ ਕੀ ਓਏ, ਆ ਕੀ ਨਹੀਂ ਥੱਲੇ
ਬਾਹਲਾ ਤੇਜ਼ ਹੈ।
ਕਿੱਥੇ ਲੱਤਾਂ ਨੂੰ ਫਿਰ ਕੋਈ ਨਹੀਂ, ਠੰਡ ਹੁਣ ਤਾਂ ਨਹੀਂ ਲੱਗਣੀ।
ਜਾ। ਮੋਟਾ ਬ੍ਰੇਕ ਵਾਲੇ ਕਿਵੇਂ ਲਾਈ? ਲਓ ਜੀ ਟਰੈਕ ਹੁਣ ਗਾਂ ਹੀ ਲੈ ਲੋਗੇ ਗੱਡੀ ਕਿਸੇ ਪਾਸੇ। gym ਸਾਡੀ ਕਿੱਧਰ ਰਹਿ ਗਈ? ਮੋਟਾ ਨਾ ਸਾਰਾ ਬਲਾਰ ਹੀ ਬਲਾਰ ਹੋਇਆ ਪਿਆ।
ਹੋਰ ਭਾਈ ਇਧਰੋਂ ਵੀ ਬਲਾਰ ਸਾਰੇ ਪਾਸੇ ਬਲਾਰ।
ਉਹਨਾਂ ਨੇ ਕਹਿੰਦਾ ਮੈਨੂੰ ਨੇੜੇ ਆਣ ਕੇ ਦੇਖਦਾ ਸੀ, ਇਹਨੇ ਠੋਕਦੇ ਨੇ ਕਮਲਿਆਂ 'ਚ।
ਕਹਿੰਦਾ ਵੱਡੇ ਰੋਡ ਤੇ ਚੜ ਵੀ ਗਏ।
ਹਾਂ,
ਨਹੀਂ ਨਹੀਂ, ਆ ਗਿਆ, ਆ ਗਿਆ, ਆ ਠੀਕ ਆ। ਨਹੀਂ, ਆ ਰੋਡ ਠੀਕ ਆ, ਓਕੇ ਆ। ਇਹ ਡਰਾਈਵ ਦਾ ਫਰਕ ਹੁੰਦਾ ਵੈਸੇ ਵੀ।
ਉਹਨੂੰ ਦੇਖਦਾ ਨਹੀਂ ਨਾ, ਅੰਨਾ ਪਿਆ ਏਡਾ ਕੱਚਾ ਕੋਈ।
ਆਪਣਾ ਪਿੱਛੇ ਬਹਿ ਗਿਆ ਜਾਂ ਕੱਚਾ ਜਿਹਾ ਹੋ ਗਿਆ ਬਾਅਦ ਚੋਂ। ਨਹੀਂ ਲੜਿਆ ਕਿਵੇਂ ਗਿਆ, ਕਿਵੇਂ ਹੋਏ?
ਮੈਂ ਤੁਹਾਡੇ ਤੋਂ ਹੀ ਲੜਦਾ ਸਾਲਾ, ਇਹ ਬਚਾਉਂਦਾ ਤੈਨੂੰ।
ਆਹੋ, ਅਸੀਂ ਬਚਾਈ ਜਾਂਦੇ ਕਿ ਤੁਹਾਡੇ ਮੈਂ ਤਾਂ ਕਿ ਤੁਹਾਡੇ ਮੈਂ ਤਾਂ ਹੀ ਨਹੀਂ ਆਉਣਾ, ਤੁਸੀਂ ਮੈਨੂੰ ਬੋਲਦੇ ਆ ਲੈ।
ਤੂੰ ਸਾਰੇ ਹੀ ਮਾਰ ਦੇਣੇ ਆ।
ਨਹੀਂ ਨਹੀਂ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਸੇਫਲੀ ਲੈਂਡ ਹੋ ਗਏ।
ਪਹੁੰਚ ਗਏ ਮੋਟੇ ਹੋਣਾ ਵੇਲਾ, ਠੀਕ ਆ।
ਅਸੀਂ ਬਚਾਈ ਜਾਂਦੇ ਕਿ ਤੁਹਾਡੇ ਮੈਂ ਤਾਂ ਕਿ ਤੁਹਾਡੇ ਮੈਂ ਤਾਂ ਹੀ ਨਹੀਂ ਆਉਣਾ, ਤੁਸੀਂ ਮੈਨੂੰ ਬੋਲਦੇ ਆ ਲੈ।
ਤੂੰ ਸਾਰੇ ਹੀ ਮਾਰ ਦੇਣੇ ਆ।
ਨਹੀਂ ਨਹੀਂ, ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ, ਸੇਫਲੀ ਲੈਂਡ ਹੋ ਗਏ, ਸੇਫਲੀ।
ਪਹੁੰਚ ਗਏ ਮੋਟੇ ਹੋਣਾ ਵੇਲਾ, ਠੀਕ ਆ।
ਚਲੋ ਜੀ।
ਤਾਂ ਹੀ ਜ਼ਿਆਦਾ ਸਾਲਾ ਤੁਹਾਡੇ ਨਾਲ।
ਐਡੇ ਐਡੇ ਪੀਲੇ ਬੋਰਡ
ਓਏ ਭੈਣ
ਸਾਡਾ ਕਸੂਰ ਦੱਸ ਤੇ ਕੀ ਆ?
ਨਹੀਂ, ਸਾਈਨ ਬੋਰਡ ਏਡੇ ਲੱਗੇ, ਕਹਿੰਦਾ ਸਾਈਨ ਬੋਰਡ ਏਡੇ ਲੱਗੇ।
ਐ ਇੰਨੀ ਸਵੇਰੇ ਸਵੇਰੇ gym ਚ ਆਉਣ ਦੀ ਕੀ ਐਡਾ ਤੁਸੀਂ ਐਥਲੀਟ ਬਣਨਾ ਦੱਸ ਬੰਦਾ ਆ
7 ਵਜੇ।
ਓਏ ਸਾਈਨ ਬੋਰਡ ਏਡੇ ਲੱਗੇ, ਕਹਿੰਦਾ ਕੋਲ ਆ ਕੇ ਦੇਖੇ ਮੈਨੂੰ ਸਾਲਾ, ਫਿਰ ਕੀ ਦੇਖਣ ਦਾ ਫਾਇਦਾ ਹੋਇਆ?
ਵੀ ਐਡਾ। ਨਹੀਂ ਐਡਾ ਤੁਹਾਨੂੰ ਕੀ ਕੱਸ ਦਿਆ gym ਲਾ ਲਾ ਕੇ?
ਨਹੀਂ, ਤੂੰ ਦੱਸ ਕਿ ਮੈਂ ਨਿੱਕੀ ਨਿੱਕੀ ਗੱਲ ਤੇ ਖਿੱਚਦਾ, ਉਹ ਦੱਸ।
ਮੈਨੂੰ ਨਹੀਂ ਸਵਾਦ ਆਉਂਦਾ gym ਦਾ।
ਬਹੁਤ 400 ਸਾਲ ਤੋਂ gym ਲਾਉਂਦਾ, ਮੈਨੂੰ ਸਵਾਲ ਨਹੀਂ ਦਾ ਪਹਿਲੇ ਦਿਨ gym ਤੂੰ ਵੜਿਆ।
ਪਹਿਲੀ ਗੱਲ ਤਾਂ ਆਪਣੀ ਤਾਂ ਕਿਸੇ ਨਾਲ ਸਹੁੰ ਲੱਗੇ ਮਕਾਲ ਹੀ ਹੋਣੀ।
ਬਹੁਤ ਸਪੋਰਟ ਤਗੜੀ, ਟੈਨਸ਼ਨ ਨਾ ਲੈ। ਮਗਰ ਆ ਨਾ ਮਾਰਦੇ, ਉਰੇ ਹੋ ਜਾ ਗੱਡੀ ਚੋਂ। ਧੁੰਦ ਦੇ ਨਾਲ ਦੀ ਲਾ ਕੇ ਲੈ ਜਾਣੀ ਇਹਨਾਂ ਨੇ ਗੱਡੀ। ਵਾਹ ਵਾਹ ਵਾਹ, ਆਉਂਦੇ ਧੁੰਦ ਚ ਵਾਹ ਵਾਹ ਜਾਣੇ ਨਾ। ਉਹ ਇਹ ਟ੍ਰੈਡਮਿਲ ਹੀ ਨਹੀਂ ਛੱਡਦੇ ਮਾਮਾ।
ਜਿਗਰ ਆ ਇੱਥੇ ਫੋਟੋ ਮੋਟੇ ਲੱਗਣੀ ਹੋਰ ਸਾਲ ਨੂੰ। ਆਹ ਉੱਪਰ
ਮੋਟੇ ਧੁੰਦ ਧੁੰਦ ਪਾੜ ਮਹਿਕਮਾ, ਤੇਰੀ ਇੱਥੇ ਫੋਟੋ ਲੱਗਣੀ ਓਏ। ਉਹਨਾਂ ਦਾ ਮੋਟਾ ਹੀ ਆ ਭਾਊ।
ਆ ਕੀ ਹੋ ਗਿਆ?
ਲੱਕ ਹੀ ਬੜਾ ਮੁੜਦਾ।
ਮੋਟਾ।
ਮਾੜੀ ਜੀ।
ਤੁਸੀਂ ਲਾ ਲਓ।
ਲੈ।
ਨਹੀਂ, ਤੁਸੀਂ ਲਾ ਲਓ ਨੇ ਐਕਸਰਸਾਈਜ਼।
ਆਪਣਾ ਕੈਂਸਲ ਕਰ ਲਓ।
ਆ ਵੇਖੀ।
ਧੁੰਦ ਬਹੁਤ।
ਧੁੰਦ ਬੋਲਾ ਸਾਲਾ ਵੇਖੀ।
ਡੰਬਲ ਗਵਾਚ ਗਏ ਆ।
ਤੂੰ ਭੈਣ ਚੋ।
ਡੰਬਲ ਨਹੀਂ ਲੱਭਣੇ ਜਿੰਨੀ ਧੁੰਦ ਆ ਕੁੜੀ ਹੋਵੇ ਤੇ ਡੰਬਲ ਵੀ ਨਾਲ
ਡਬਲ ਲਾਈਟਾਂ ਲਵਾ ਕੇ ਦੇਈਏ ਤੈਨੂੰ ਅਸੀਂ ਹੁਣ।
ਥੋੜੀ ਜੀ ਦਰਸ਼ਕਾਂ ਨੂੰ ਥੋੜੀ ਜੀ ਕੋਈ ਐਕਸਰਸਾਈਜ਼ ਤੁਸੀਂ ਮੋਟੀਵੇਟ ਕਰੋ।
ਜਿਹੜੀ ਅੱਗੇ ਲੱਕ ਹੈ।
ਮੈਂ ਕਿਹਾ ਮਿੰਨੀ ਮੱਝ ਵਾਂਗੂ ਚੰਮ ਦਾ ਚੜਿਆ ਪਿਆ ਲੱਕ ਤੇ, ਲੱਕ ਕਿਵੇਂ ਮੁੜੇਗਾ?
ਰਾਮਦੇਵ ਫੇਲ, ਰਾਮਦੇਵ ਫੇਲ ਆ, ਰਾਮਦੇਵ ਫੇਲ ਆ। ਓ ਮਾਈ ਗੋਡ, ਇੱਕ ਹੋਰ, ਵਨ ਮੋਰ।
ਆ ਕੀ ਸਾਲਾ ਵੇਖੀ ਓਏ।
ਇਹ ਵੇਖੋ ਜੀ ਤੁਸੀਂ, ਇਹ ਧੁੰਦ 'ਚ ਲੱਗਦਾ ਜੀ, ਦਿਖਦਾ ਨਹੀਂ ਕੁਛ ਵੀ ਬੰਦੇ ਨੂੰ।
ਨਹੀਂ ਵੀ ਐਕਸਰਸਾਈਜ਼ ਵਾਲਾ ਐ ਨਹੀਂ ਕਰੀ ਕਰਦਾ ਕੀ ਐ ਆ ਕੀ ਸਾਲਾ।
ਲੱਤਾਂ ਨਹੀਂ ਸਹੀ ਆਈ ਆ।
ਤੇਰਾ ਸਾਰਾ ਕੁਝ ਨਹੀਂ ਸਹੀ।
ਅਸਲ 'ਚ ਐਕਸਰਸਾਈਜ਼ ਹੁਣ ਆਪਾਂ ਨੂੰ ਲਾਉਣੀ ਵਾਹਵਾ ਟਾਈਮ ਹੋ ਗਿਆ ਛੱਡੀ ਨੂੰ ਤੇ ਲਾਉਣੀ ਨਹੀਂ ਆਉਂਦੀ।
ਅੱਗੇ ਬੜੀ ਨਾ 10
ਹੁਣ ਹੌਲੀ ਹੌਲੀ
ਲਾਉਣੀ ਨਹੀਂ ਆਉਂਦੀ, ਅਸਲ 'ਚ ਚੇਤਾ ਨਹੀਂ ਆਉਂਦੇ ਮੂਵ ਕਿਵੇਂ ਕਿਵੇਂ ਕਰਨੇ ਆ ਉਹ।
ਮੂਵ ਕਿਤੇ।
ਮੂਵ ਤਾਂ ਅੱਗੇ ਮੂਵ।
ਆਏ ਓ ਮਾਈ ਗੋਡ ਓ।
ਬਸ ਹੋ ਗਈ, ਬਸ ਹੀ ਹੋ ਗਈ ਘੁੰਮ
ਤੂੰ ਉਹ ਮੋਟੇ ਅੱਜ ਫਿਰ ਵੇਖੀ ਦੇਖੀ ਜਾਵੇ। ਚੱਲ ਫਿਰ ਪਤਾ ਤਾਂ ਲੱਗੇ ਜ਼ੋਰ ਜਵਾਨੀ ਧੰਨ ਪੱਲੇ, ਫਿਰ ਜੱਟ ਸਿੱਧਾ ਜਾ ਕੇ ਚੱਲੇ।
ਸਿੱਧਾ ਨਹੀਂ ਚੱਲਦੇ, ਸੇਮ ਵਾਂਗੂ ਚੱਲਣਾ ਗੱਡੀ ਸੇਮ
ਸਿੱਧਾ ਨਹੀਂ, ਇਹ ਸੇਮ ਵੱਲ ਨੂੰ ਚੱਲੀ ਜਾਂਦਾ ਸੀ। 1 2 1 2, ਓ ਯਾ, ਇਹ ਕਿਹੜਾ?
ਓਏ ਆ ਉਹ ਸਹੀ ਕਰ ਇਹਨੂੰ, ਪਿੱਛੇ ਖਿੱਚ ਪਾ।
ਹਾਂ। ਲਓ ਜੀ, ਇਸ ਤਰ੍ਹਾਂ ਲੈ ਇਹ ਕਿਹੜਾ
ਹਾਂ, ਇਦਾਂ ਚੱਲ ਹੁਣ।
ਚੱਲ ਬੱਲੇ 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 ਬੱਲੇ। ਕਮਲਾ ਜੇ ਮਗਰ ਪੱਦ ਮਾਰਿਆ ਕੰਧ 'ਚ ਵੱਜ ਜਾਏਗਾ।
ਆਉਂਦੀ ਆਉਂਦੀ ਬਾਹਾਂ 'ਚ ਆ ਗਈ।
ਬੱਲੇ ਬੱਲੇ, ਖਿੱਚਦਾ ਕੰਮ, ਖਿੱਚ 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 ਖਿੱਚ। ਆਓ ਜਾਂਦਾ ਈ, ਓ ਏ ਓ ਏ ਓ ਏ ਓ ਏ ਓ ਏ ਏ ਏ ਏ ਏ।
ਹੁਣ ਉਹ ਵੀ ਰਸਾ ਰੱਖ ਉੱਪਰ, ਉਵੇਂ ਜਿਵੇਂ ਉਹ ਰੱਖਿਆ ਬੋਟਾ ਜਿਹਾ।
ਬਸ ਬਸ, ਪੰਪ ਦੇ ਦੌਰ ਤੇ ਸਾਹ ਦੀ ਨਾਲੀ ਫਟਣ ਵਾਲੀ ਕੰਮ ਤੇ ਹੋ ਗਈ। ਹਟਿਓ ਨਾ ਉਹਨਾਂ ਟਾਈਮ। ਮੈਂ ਬੈਸ ਨੂੰ ਆ ਏ ਆਓ ਜਾਂਦਾ ਈ। ਜਾਵਾਂ ਅੱਜ ਨਹੀਂ ਦਬਦਾ। ਆਇਆ ਤੂੰ ਵੀ ਲੈ। ਉਹਨਾਂ ਟਾਈਮ ਰੁਕੀ ਨਾ ਜਿੰਨਾ ਟਾਈਮ ਇਹਨਾਂ ਦਾ ਸ਼ੀਸ਼ਾ ਨਹੀਂ ਟੁੱਟਦਾ।
ਬਾਹੂਬਲੀ ਬਣਿਆ।
ਹੂੰ ਚੱਲ ਮੋਟਿਆ, ਓ ਜਾਂਦਾ ਈ। ਕਿਉਂ ਪੰਜਾਂ ਛੇਆਂ ਬੰਦਿਆਂ ਜਿੱਡਾ ਪਾਟਾ ਅਗਲੇ ਦਾ।
ਬਹੁਤ ਬਦਲਾ ਹੋ ਗਿਆ।
ਵਜਨ ਬਹੁਤ ਘਟਾ ਲਿਆ ਮੋਟੇ ਨੇ। ਚੋਰੀ ਜੇ ਮੋਂਦਾ ਰਿਹਾ ਨਾ ਕੋਚ ਦੀ ਪਾਈ, ਮੈਨੂੰ ਪਤਾ ਤੂੰ। ਆ ਜਾਂਦਾ ਈ। ਬੱਲੇ ਬੱਲੇ ਮੋਟੇ। ਹੂੰ ਤੜਕੇ ਲੱਗ ਗਈ।
ਕੀ ਆ? ਤਾਂ ਲੱਗਣਾ ਹੀ ਆ।
Good morning.
Good morning.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬੋਲੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Good morning friends.
Good morning friend.
ਤੁਸੀਂ ਬਹੁਤ ਚੱਬੀ ਚੱਬੀ ਹੋ।
ਆ ਜਿਹੜਾ ਮੂੰਹ ਨਾ ਸਭ ਤੋਂ ਟੌਪ ਦਾ ਦੇਖੋ। ਹਾਏ ਵੇ ਚੰਦਿਆ, gym ਕਿਵੇਂ ਲਾ ਲਈ ਅੱਜ ਮੈਂ?
ਹਾਂ, ਨਹੀਂ, ਮੈਡੀਟੇਸ਼ਨ ਕਰਕੇ ਹਟਿਆ ਉਹ, ਤੂੰ ਲੇਟ ਹੋ ਗਿਆ। ਪਹਿਲਾਂ ਵੇਖਣਾ ਸੀ, ਉਹ ਇੱਕ ਲੱਤ ਤਾਂ ਰੱਖ ਕੇ ਮੈਡੀਟੇਸ਼ਨ ਕਰਦੇ ਸੀ ਪੂਰੀ ਪ੍ਰੋਪਰ। ਹੁਣ ਪੂਰਾ ਮੈਡੀਟੇਸ਼ਨ ਟਾਈਮ ਕਰ ਆਪਦਾ ਸਪੈਂਡ ਕਰ ਰਿਹਾ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? Back to basic. Aman we treadmill ਆ ਗਈ, ਗੁਰਦੀਪ ਨੂੰ ਵੀ ਲਾਇਆ। ਅੱਜ ਗੁਰਦੀਪ 10 ਮਿੰਟ ਤੇ ਪਹੁੰਚਣ ਵਾਲੀ ਆ। ਇਨਕਲਾਈਨ ਮਤਲਬ ਇਹਦਾ 15 ਤੇ ਹੈਗਾ ਆ ਤੇ ਮੰਮੀ ਵੀ ਆ ਰਹੇ ਨੇ ਤੇ ਇਹਨਾਂ ਦਾ ਮਿੱਠਾ ਮੁੱਠਾ ਬੰਦ ਕਰਾਤਾ ਆਪਾਂ। ਸੋ ਬਾਕੀ ਇੱਕ ਨਿੱਕੀ ਜੀ ਬੇਨਤੀ ਆ, ਕੋਈ ਭੈਣ ਭਰਾ ਕੈਨੇਡਾ ਤੋਂ ਆਉਣਾ ਹੋਵੇ ਕਿਸੇ ਵੀ ਸ਼ਹਿਰ ਚੋਂ, ਉਹਦੇ ਕੋਲ ਐਕਸਟਰਾ ਬੈਗ ਨਾ ਹੋਵੇ, ਆਪਾਂ ਐਕਸਟਰਾ ਬੈਗ ਦਾ ਉਹਨੂੰ $100 ਪੇ ਕਰ ਦਾਂਗੇ ਤੇ ਸਾਡਾ ਸਮਾਨ ਲਈ ਜਾਵੇ। ਬੰਦ ਕਿਹਨੂੰ ਪੁੱਛ ਕੇ ਕੀਤੀ ਆ?
ਹੋ ਗਿਆ ਮੇਰਾ ਟਾਈਮ।
ਟਾਈਮ ਟੂਮ ਕੋਈ ਨਹੀਂ, ਚੱਲ ਨਬੇੜੇ ਨੂੰ ਲਾ ਹੋ ਚੱਕ ਆ, ਕੋਈ ਨਹੀਂ ਲਾਉਣਾਗਾ। ਇਹ ਰੋਜ਼ ਮੈਨੂੰ ਤੇਰੇ ਤੇ ਹੀ ਆ ਨਿਗਾਹ ਤੇਰੇ ਤੇ। ਮੰਮੀ, ਚਾਹ ਚੂਹ ਜਿਹੜੀ ਮੈਂ ਸਾਰੀ ਬੰਦ ਕਰਾ ਦੂੰ।
ਕੀ ਨਿਗਾਹ ਮੇਰੇ ਤੇ ਕਰ ਲੇਗਾ?
ਟ੍ਰੈਡਮਿਲ ਚਲਾ ਚੁੱਪ ਕਰਕੇ, ਜਵਾਕ ਨਾ ਬਣ ਇੱਥੇ।
ਚਾਹ ਜਦੋਂ ਪੀਣੀ ਉਦੋਂ ਮੈਂ ਪੀ ਲੈਣੀ।
ਮੈਂ ਵੇਖੀ ਚਾਹ ਦੇ ਭਾਂਡੇ ਨਾ ਚੱਕ ਕੇ ਘਰੋਂ ਬਾਹਰ ਮਾਰੇ ਤਾਂ ਕਹੀਂ ਪੱਤੀ ਹੋਈ ਗਵਾ ਦੇਣੀ ਵਿੱਚੋਂ।
ਤਮਾਰ ਗਵਾ।
ਚੱਲ ਚੱਲ, ਟਾਈਮ ਨਾਲ ਚਲਾ।
ਫਿਰ ਮਿਸਤਰੀਆਂ ਪਿਆਲੀ।
ਉਹਨਾਂ ਨੂੰ ਵੱਖਰੀ ਮਿਲ ਜੂ। ਚੱਲ ਚੱਲ, ਛੇਤੀ ਸ਼ੁਰੂ ਕਰੋ।
ਆਹੋ।
ਸਟਾਰਟ ਤੇ ਕਲਿੱਕ ਕਰੋ। ਗੁੱਡ। 3 2 1, ਚੱਲ। ਬਸ ਇੰਨੀ ਸਪੀਡ ਤੇ ਚੱਲ, ਹੌਲੀ ਹੌਲੀ ਆਊ। ਕੀ ਡਿੱਗ ਨਹੀਂ ਚੱਲੀ ਕਿਤੇ? ਉਧਰ ਉਧਰ ਧਿਆਨ, ਮੇਰੇ ਨਾਲ ਨਾ ਵੇਖ, ਡਿੱਗ ਪਏ ਕਿਤੇ ਦੰਦਲ ਪੈ ਜੇ ਹੋਰ। ਚੱਲ ਚੱਲ, ਥੋੜੀ ਸਪੀਡ ਵਧਾ ਲਾ, ਐਡੀ ਜੂਨ ਦੀ ਤੋਰਨਾ ਚੱਲ।
ਨਹੀਂ, ਐਡੀ ਜੂਨ ਦੀ ਤੋਰੀ ਜਾਣਾ।
ਮੇਰਾ ਲੱਕ ਸੇਕਦੇ ਰੋ ਰੋਜ਼।
ਕੁੰਡੀ ਪਾ ਮੰਨਾ।
ਕੁੰਡੀ ਮੈਂ ਨਾ ਪਾ ਕੇ ਕੁੰਡੀ ਰਹਿੰਦੇ, ਮੈਂ ਨਹੀਂ ਪਾਉਣੀਗਾ ਐਵੇਂ ਕੁੰਡੀ ਲੈ ਕੁੰਡੀ।
ਸਾਰਿਆਂ ਨੇ ਪਾਈ ਆ ਵੀ ਨਹੀਂ ਨਹੀਂ ਰਹਿਣ ਦੇ ਹਾਲ ਹੈ ਨਾ। ਨਹੀਂ ਬਈ, ਕੁੰਡੀ ਪਾ ਆ।
ਆ ਉਹਦੇ ਮੈਂ ਲੱਕ ਵੇਖ ਲੱਗੇ ਉਹਦਾ ਸੇਕਿਆ ਮਾਰਦਾ ਬਹੁਤ ਭਰਾਵਾ, ਇਹ ਬਹੁਤ ਮਾਰ। ਮੂੰਹ ਨਹੀਂ ਖਰਾਬ ਹੋਇਆ, ਮੂੰਹ ਉਵੇਂ ਸਹੀ ਆ, ਵਾਲ ਵੱਟੀ ਨਹੀਂ, ਦੂਜੀ ਸੀ ਸੀਮੈਂਟ ਦੀ।
ਉਹ ਸਵਾਹ ਦੂਜੀ ਕਿੱਥੇ ਆ?
ਹੈਗਾ ਵਾ।
ਬੱਕਾ ਲਿਆਂਦਾ, ਕਿੰਨੇ ਲਿਆਂਦਾ ਵਾ?
ਮੈਂਗੋ ਬਣਾਈਏ, ਮੈਂਗੋ ਸੈਂਡਵਿਚ। ਅੱਛਾ ਤਾਂ ਪਪੀਤਾ, ਮੈਂ ਮੈਂਗੋ ਬਣਾਇਆ, ਕਿਹੜੇ ਆ ਗਏ?
ਆਵੇ ਪਏ, ਆਵੇ ਪਏ।
ਕੋਟਰਾਂ ਲਾਉਣਾ ਪੈਣਾ ਆਹ ਚਟਨੀ ਬਣਾਉਣੀ, ਆਵਾਕਾਡੋ ਸ਼ੇਕ ਬਣਾਉਣਾ ਵਾ, ਸੈਂਡਵਿਚ ਬਣਾਉਣੇ ਅੱਜ।
ਹੈ
ਸਹੀ ਆ, ਐ ਨਹੀਂ ਖਾ ਕੇ ਵੇਖਣਾ, ਬੱਕ ਬੱਕਾ ਹੁੰਦਾ ਇਦਾਂ ਦਾ ਨਿੰਬੂ ਪਾ ਕੇ।
ਖਾ।
ਗੁਰਵਿੰਦਰ, ਮਹਿੰਗਾ ਬਹੁਤ ਆ, ਬਾਕੀ ਲੈ ਪੈਣਾ ਨਾਲ ਕੁਝ, ਬਹੁਤ ਮਹਿੰਗਾ ਇਹ 10,000।
130 ਰੁਪਏ ਪਿਆ ਅੱਜ।
ਅੱਜ ਮਹਿੰਗਾ, ਕੱਲ ਸਸਤਾ ਹੀ ਗਾ।
ਕੱਲ 120 ਸੀਗਾ।
ਦਿਨੋਂ ਦਿਨ ਮਹਿੰਗਾਈ ਹੋਈ ਜਾਂਦੀ ਯਾਰ, ਬੰਦਾ ਜੀਵੇ ਕੀ ਯਾਰ, ਕੀ ਬੰਦਾ ਕਰ ਲੂ ਯਾਰ ਕੰਮ ਕਰ, ਮਹਿੰਗਾਈ ਨਹੀਂ ਹੋਈ ਜਾਂਦੀ ਹਨਾ ਰਾਜੂ?
ਹਾਂਜੀ, ਬਹੁਤ ਜੀ।
ਬਹੁਤ ਜ਼ਿਆਦੀ ਜੀ। ਲਓ ਵੀ ਮਿਸ਼ਰਣ ਤਿਆਰ ਆ।
ਹਾਂ ਓਏ, ਇਹਦਾ ਇੱਕ ਆਪਣੇ ਕੋਲ ਬੁਰਸ਼ ਜਿਹਾ ਵੀ ਹੈਗਾ, ਉਹ ਚੱਕੋ ਗਰੀਬੀ ਉਹਦੀ।
ਕਿਹੜਾ ਬੁਰਸ਼? ਦੰਦਾਂ ਵਾਲਾ?
ਨਹੀਂ,
ਉਹ ਬੁਰਸ਼ ਲਿਆ ਓਏ।
ਭੈਣ ਨੂੰ ਪੁੱਛ ਉੱਥੇ।
ਬੁਰਸ਼ ਕਿੱਥੇ ਬੁਰਸ਼?
ਭੈਣੇ, ਉਹ ਕਿੱਥੇ ਬੁਰਸ਼ ਜਿਹਾ ਆਪਣਾ ਤੇਲ ਵਾਲਾ?
ਲਓ ਜੀ, ਐਵਾਕਾਡੋ ਸੈਂਡਵਿਚ।
ਆਵਾਕਾਡੋ ਦੇ ਸੈਂਡਵਿਚ ਬਣਾ ਬਣਾ ਇਹ ਪਤਲਾ ਹੋ ਕੇ ਹੀ ਹਟੂ।
ਆਪਾਂ ਨੇ ਸਾਰੇ ਜੀ ਵਿਆਹ ਤੋਂ ਪਹਿਲਾਂ ਸਾਰੇ ਬਦਲੇ ਕਰ ਦਿੰਦੇ ਆਪਾਂ।
ਨਹੀਂ, ਆਪਣਾ ਟੱਬਰ ਸਾਰਾ ਟ੍ਰੈਡਮਿਲ ਤੇ ਆ।
ਹਾਂ, ਕੋਟਮੈਂਟ ਸਾਰਿਆਂ ਸਹੀ ਹੋਣ, ਕੱਪੜੇ ਸਹੀ ਹੋਣ।
ਮੰਮੀ ਨੇ ਕਿਹੜਾ ਕੋਟ ਪਾਉਣਾ?
ਆ ਕਾਕਲੀ, ਆ ਕਾਕਲੀ ਵੱਜ ਗਿਆ ਇੱਕ। ਓਏ, ਆ ਇੱਕ ਕਾਕਲੀ ਵੱਜ ਗਿਆ।
ਆਵੇ ਤਾਂ ਕਿਵੇਂ ਮਲ ਮਲ ਲਾਈ ਜਾਂਦਾ।
ਇਹ ਕਾਕੇ ਦਾ ਜਿਹੜਾ ਸੈਂਡਵਿਚ ਆ। ਲੈ ਵੀ।
ਨਾ ਯਾਰ, ਇਹ ਨਹੀਂ, ਉਹ ਹੀ ਖਾਊਗਾ। ਵਾਲ ਵੱਟੀ ਮਾਰੀ ਆ।
ਹੈ?
ਕਹਿੰਦੇ ਵਾਲ ਵੱਟੀ ਮਾਰਨੀ ਪੈਣੀ, ਮੈਂ ਕਿਹਾ ਵਾਲ ਵੱਟੀ ਮਾਰੀ ਆ। ਇੱਕ ਟੇਸਟ ਕਰਾਈ, ਇੱਕ ਹੋਰ ਨਹੀਂ।
ਸਾਰਿਆਂ ਦੇ ਟੇਸਟ ਨਾ ਸੇਮ ਹੀ ਆ। ਹਾਂ, ਮਹਿੰਗਾ ਫਰੂਟ ਵੇਖਿਆ ਹੁੰਦਾ ਨਹੀਂ ਕਦੇ, ਭੁੱਖ ਪਾਉਣ ਲੱਗ ਜਾਂਦੇ ਪਹਿਲਾਂ ਹੀ। ਹਾਂ, ਇਹ ਲੈ ਲਈ ਨਾ, ਮਿਹਨਤ ਕਰਨੀ ਪੈਂਦੀ। ਮੈਂ ਸਕੂਲੋਂ ਮਿਹਨਤ ਕਰਕੇ ਆਉਂਦੀ, ਤੁਹਾਡੇ ਵਰਗੂ ਨਹੀਂ ਬਸ ਵਿਹਲੇ ਕਦੇ ਪੈ ਲਿਆ, ਕਦੇ ਸੌ ਲਿਆ, ਹਾਂ, ਕਦੇ ਖਾ ਲਿਆ। ਹਾਂ, ਦੋ ਤਿੰਨ ਕੰਮ ਹੁੰਦੇ ਤੁਹਾਨੂੰ, ਬਸ ਖਾਣਾ ਤੇ ਸੌਣਾ। ਛੱਡੋ ਨਾ।
ਨਹੀਂ, ਠੀਕ ਹੈ ਫਿਰ ਹੈ।
ਠੰਡ ਜ਼ਿਆਦੀ, ਅੱਗ ਵੇਖ ਲੈ ਬਾਲ ਕੇ ਵੇਖੀ।
ਠੰਡ ਤਾਂ ਬਹੁਤ ਜ਼ਿਆਦੀ ਆ।
ਆ ਵੇਖ ਤੂੰ ਕਿਉਂ ਕਰੂ ਕੋਈ ਸਲੂਨ ਕਰੂ ਰੀਸ?
ਥੋੜਾ ਸੇਕਾ ਵਾਲਾਂ ਨੂੰ ਲਾ, ਵਾਲਾਂ ਨੂੰ ਥੋੜਾ ਸੇਕਾ।
ਵੇਖ, ਅੱਗ ਬਾਲ ਕੇ ਦਿੱਤੀ ਹੋਈ ਵੇਖ।
ਉਹ ਵੀਡੀਓ ਆਉਂਦੀ ਰਹਿ ਯਾਰ, ਅੱਗ ਹੀ ਲਾ ਕੇ ਕਰਦੇ ਲਾ ਕੇ ਵੇਖੀ ਉਵੇਂ।
ਨਹੀਂ ਨਹੀਂ, ਰਹਿਣ ਦੇ ਤੂੰ ਹੋਵੇ।
ਆ ਬੱਠਲ ਵਾਲੀ।
ਆ ਬੱਠਲ ਵਾਲੀ ਓਈ ਕਰਾਂ ਇਹਨੂੰ ਕੈਮਰਾ।
ਗੁੱਡੀਆਂ ਕੋਲੇ ਆ ਚਾਬੀ। ਸਤਿ ਸ੍ਰੀ ਅਕਾਲ ਬਾਈ ਜੀ।
ਇਹਨੂੰ ਤਾਂ ਮਨੁੱਖਤਾ ਦੀ ਸੇਵਾ ਵਾਲੇ ਲੈ ਜਾਣੇ, ਇਹਦੇ ਨਾਲ ਰੱਖੀ ਫਿਰਦਾ ਵਾਲਾ ਵੇਖੀ। ਆ ਜਾ ਭਰਾਵਾ।
ਕਟਾਉਣੇ ਅੱਜ।
ਇਹ ਮਾਮਾ ਸਿੱਕਰੀ ਇਹਦਾ ਕੀ ਕਰਾਉਣਾ?
ਫੇਡ ਕਰਾਉਣੇ ਵਾਲਾ।
ਫੇਡ ਕਰਾਉਣਾ। ਉਹ ਫੇਡ ਹੋਇਆ ਪਿਆ ਉਹ ਸਿੱਕਰੀ ਨਾਲ, ਤਿੰਨ ਰੰਗ ਹੋਏ ਪਏ ਸਾਲਿਆਂ ਵਿੱਚ। ਆ ਘਾਟ ਆ ਤੈਨੂੰ ਆ ਵੇਲਾ।
ਤਿੰਨ ਰੰਗ ਨਹੀਂ ਲੱਭਣੇ ਬੀਬਾ। ਸਿੱਕਰੀ ਸਿੱਕਰੀ ਸਿੱਕਰੀ।
ਨਹੀਂ, ਘਾਟ ਆ ਆਵੇ ਤੈਨੂੰ, ਘਾਟ ਆ ਜਾਣ ਆਵੇ।
ਫਿੰਸੀ ਬਹੁਤ ਨੇ ਮਾਰ ਮਤ ਫਿੰਸੀ ਫੇਰੇ ਹੀ ਨਹੀਂ ਮਾਰ ਕੇ
ਛਿੱਤਰਾਂ ਦੀ ਘਾਟ ਆ ਇਹਨੂੰ। ਉਹ ਵਿਟਾਮਿਨ ਦਾ ਸਾਰੇ ਪੂਰੇ ਆ।
ਵਿਟਾਮਿਨ ਤਾਂ ਸਾਰੇ ਖਾ ਕੇ ਜੰਮਦਾ ਸਾਰੀ ਆਪਦੇ।
ਕਿਵੇਂ ਟ੍ਰੇਡ ਕਰਦਾ ਨਾ ਜਿਵੇਂ ਵੇਖੀ, ਉਹ ਲੈਪਟਾਪ ਖੋਲ। ਮਨਜੀਤ ਕਿਹੜਾ ਉਹ ਮੁੰਡਾ?
ਸਨੈਪਚੈਟ ਚੈੱਕ ਕਰ ਤੂੰ ਤਾਂ ਕਿਹੜੀ ਪਾਈ ਆ ਵੀਰ ਨੇ।
ਉਹਨੇ ਮੁੰਡਾ ਕਿਹੜਾ ਉਹ ਦੁਬਈ ਆ ਜਿਹੜਾ ਰਿਚ ਵਾਲਾ ਜਿਹੜਾ ਮਨਜੀਤ ਆਹ ਰਿਚੀ ਰਿਚ ਬਣਿਆ ਫਿਰਦਾ।
ਆ ਰਿਚੀ ਰਿਚ ਬਣਿਆ ਫਿਰਦਾ ਵੱਡਾ।
ਜਾਂ ਪੂਰਾ ਅੱਗ ਲਾਈਏ ਤੇ ਵਾਲਾਂ ਆਇਆ ਤੇ ਸੈੱਟ ਕਰੀਏ।
ਨਹੀਂ, ਅੱਗ ਨਹੀਂ ਲਾਉਣੀ, ਕਟਾਉਣੇ ਆ।
ਚੱਲ ਕਟਾਈਏ। ਆਏ ਓਏ ਆਏ,
ਡਾਊਨ ਕਿਹਾ ਹੁਣ ਮੈਂ, ਡਾਊਨ ਕਿਹਾ ਵਾ।
ਤੂੰ ਪੱਕਾ ਹੀ ਡਾਊਨ ਕਰਤਾ।
ਕੋਈ ਨਹੀਂ, ਇਹਨੇ ਬਦਲਾ ਲਿਆ ਕੱਲ ਵਾਲੇ 12 ਮੁੱਕਿਆਂ ਦਾ, 12 ਮੁੱਕਿਆਂ ਦਾ ਬਦਲਾ ਲਿਆ।
ਹਾਏ ਓਏ, ਵੇਖੀ ਲੱਕ ਚੱਕ ਕੇ ਸੇਕ ਕਿਵੇਂ ਹੋਇਆ, ਲਾਲ ਤੇ ਨਹੀਂ ਹੋ ਗਿਆ? ਮਲਦੇ ਮੜਾ ਆ ਮੜਾ ਪਾ ਭਾਫ ਦੇ ਬੱਠਲ ਦੀ, ਭਾਫ ਦੇ ਬੱਠਲ ਦੀ, ਬੱਠਲ ਦੀ ਭਾਫ ਦੇ ਮੜੀ ਜੀ। ਉਹ ਲੱਕ ਆਵਾਜ਼ ਆਈ ਜੇ ਨਕੋਦਰ ਵਾਲਾ ਡੀਜੇ ਨਹੀਂ ਹੁੰਦੇ ਉਹਨਾਂ ਪ੍ਰਿੰਸ ਵਾਲਿਆਂ ਦੇ।
ਬੇਸ ਪੂਰੀ ਸੀ।
ਧਮਕ ਬੇਸ ਪੂਰੀ।
12 ਪੂਰੇ ਕਰ ਲੈਣੇ ਕੱਲ ਵਾਲੇ।
ਉਹ ਸਾਲਾ ਸਿੱਧਾ ਹੋ ਸੈੱਟ ਹੋ ਜਾਏਗਾ ਬੜਾ ਜਿਹਾ।
12 ਪੂਰੇ ਕਰ ਲਏ।
ਮੈਂ ਮੂੰਹ ਵੇ ਸਾਲੇ ਦਾ। ਪੀੜ ਤਾਂ ਬਹੁਤ ਹੀ ਕਾਕੇ ਅੰਦਰ ਅੰਦਰ। ਸੌ ਖਾ ਕੇ ਕਿੰਨੀ ਹੋਈ ਸੈੱਟ ਹੋਏ, ਲੱਕ ਸਹੀ ਹੋ ਜਾਊਗਾ। ਉਹ ਮਲਦੇ ਮੜਾ ਏ ਗੁਰਵਿੰਦਰਾ, ਮਲਦੇ ਸੈੱਟ ਦੇ ਮੂੰਹ ਤਾਂ ਦਿਖੀ ਜਾਂਦਾ।
ਜਦ ਬੱਠ ਲੈ ਗਿਆ ਮੀਆਂ ਜਾ ਕੇ ਹੋਈ ਇਹਨਾਂ ਨੇ ਮੇਰੇ ਹੀ ਬਾਹਰ
ਮੜਾ ਮਲਦੇ
ਇਹ ਹੱਥ ਗਰਮ ਕਰਕੇ ਕਰ ਦੇਣਾ ਸਿੱਕਾ।
ਮੁੱਕਾ।
ਇਹਨੂੰ ਖਵਾ, ਫੜ ਖਾ ਲਾ। ਉਹ ਖਾ ਲਾ ਲੈ, ਕੋਈ ਡਾਈਟ ਵਾਲੀ ਚੀਜ਼ ਮਿਲਦੀ ਖਾਂਦੇ ਨਹੀਂ ਹੈਗਾ, ਪੂਰਾ ਮੋਟਾ ਹੋ ਜਾਏਗਾ। ਹੁਣ ਖੇ ਖਵਾ ਬਾਹਰੋਂ ਖਵਾਵੇ ਕੋਈ ਬਰਗਰ ਨਿਊਡਲ ਉਦੋਂ ਖਾ ਲੈਂਦੇ ਆ। ਉਹ ਭੱਜ ਕੇ ਪੈਂਦੇ ਉਹਨਾਂ ਮੋਮਸਾਂ ਨੂੰ। ਆ ਫੜ।
ਇਹ ਨਾ
ਹਾਲ ਤਾਂ ਹੈ ਨਹੀਂ, ਹਾਲ ਤਾਂ ਬਸ ਪੂਰੇ ਆ। ਚੱਲ ਬਣਾਈਏ ਯਾਰ, ਉਹ ਕਿਹੜਾ ਸੈਂਡਵਿਚ ਹੁੰਦਾ ਉਹ। ਆਹੋ, ਜਿਹੜਾ ਵੀ ਹੈ। ਜਦੋਂ ਬੰਦੇ ਨੇ ਸਾਰਾ ਕੁਝ ਛੱਡਿਆ ਹੋਵੇ, ਸਾਹਮਣੇ ਲੈ ਲੈ ਜਾਨ ਜਾਨ ਰੱਖਦੇ ਆ। ਉੱਤੋਂ ਕੋਈ ਖਾਧਾ ਨਾ ਹੋਵੇ ਜੇ ਸਵੇਰ ਦਾ। ਸੈਂਡਵਿਚ ਤੇ ਤੁਰੇ ਫਿਰਦੇ ਸਵੇਰ ਦੇ ਅਸੀਂ। ਆਏ ਹਾਏ ਓਏ, ਹਾਏ ਓਏ, ਵਿੱਚ ਹਾਏ ਪਨੀਰ ਵਿੱਚ ਹੈ ਨਾ। ਸਾਲਾ ਪਾਣੀ ਥੱਲੋਂ ਤੱਕ ਉਹ ਵੇਲਾ ਲਮਕਦਾ ਜਾਂਦਾ ਲਾਲਾਂ ਦਾ। ਨਹੀਂ ਯਾਰ, ਇਹ ਚੀਜ਼ ਦਾ ਸਵਾਦ ਨਹੀਂ ਆਣਾ। ਨਹੀਂ ਸਵਾਦ, ਮੈਂ ਵੇਖ ਕੇ ਦੱਸਤਾ ਸਵਾਦ ਨਹੀਂ। ਤੇਲ ਮੈਂ ਜਮਾਂ ਹੀ ਹੈ ਨਹੀਂ। ਜੇ ਤੇਲ
ਸਹੀ ਨਹੀਂ ਰਹਿੰਦਾ, ਖਾਧਾ ਨਹੀਂ ਜਾਂਦਾ।
ਖਾਧਾ ਜਾਣਾ ਯਾਰ, ਤੇਲ ਜਮਾਂ ਹੀ ਹੈ ਨਹੀਂ ਵਿੱਚ ਲੈ।
ਪੰਪ ਦਿੰਦਾ ਵੇਲਾ ਸਨੋਵਰ।
ਆਏ ਹਾਏ ਓਏ, ਹਾਏ ਓਏ, ਵਿੱਚ ਹਾਏ ਪਨੀਰ ਵਿੱਚ ਹੈ ਨਾ। ਸਾਲਾ ਪਾਣੀ ਥੱਲੋਂ ਤੱਕ ਉਹ ਵੇਲਾ ਲਮਕਦਾ ਜਾਂਦਾ ਲਾਲਾਂ ਦਾ। ਨਹੀਂ ਯਾਰ, ਇਹ ਚੀਜ਼ ਦਾ ਸਵਾਦ ਨਹੀਂ ਆਣਾ। ਨਹੀਂ ਸਵਾਦ, ਮੈਂ ਵੇਖ ਕੇ ਦੱਸਤਾ ਸਵਾਦ ਨਹੀਂ।
ਪੀ ਲਈ ਬਸ।
ਤੇਲ ਮੈਂ ਜਮਾਂ ਹੀ ਹੈ ਨਹੀਂ। ਜੇ ਤੇਲ
ਸਹੀ ਨਹੀਂ ਰਹਿੰਦਾ, ਖਾਧਾ ਨਹੀਂ ਜਾਂਦਾ।
ਖਾਧਾ ਜਾਣਾ ਯਾਰ, ਤੇਲ ਜਮਾਂ ਹੀ ਹੈ ਨਹੀਂ ਵਿੱਚ ਲੈ।
ਪੰਪ ਦਿੰਦਾ ਵੇਲਾ ਸਨੋਵਰ।
ਪੰਪ ਵਾਲਾ, ਇਹ ਚ ਪੰਪ ਵਾਲੀ ਕਿਹੜੀ ਗੱਲ ਆ? ਖਾ ਲਾ ਦੱਸ ਯਾਰ, ਇਹ ਚੀਜ਼ ਖਾਣ ਵਾਲੀ ਚੀਜ਼ ਹੀ ਆ ਯਾਰ, ਮਾੜੀ ਚੀਜ਼ ਨਹੀਂ ਕਿ ਕੋਈ ਚੱਜ ਦੀ ਚੀਜ਼।
ਅੱਧਾ ਖਾ ਲਾ ਹੁਣ, ਮਾਣ ਭਰਾਵਾਂ ਦੇ।
ਹੁਣ ਤਾਂ ਇੰਨੇ ਬੰਦਿਆਂ ਨੇ ਕਹਿਤਾ ਯਾਰ।
ਬਾਈ ਤੂੰ ਵੀ ਖਾ ਲਾ, ਸਨੋਵਰ ਵੀ ਖਾ ਲਊ।
ਚੱਕ ਯਾਰ, ਲੈ ਸਨੋਵਰ ਖਾ ਲੂ, ਸਨੋਵਰ ਨਾ ਖਾ ਗਿਆ। ਨਾ ਨਾ, ਹਟ ਯਾਰ, ਸਨੋਵਰ ਨਾ ਖਾ ਗਿਆ।
ਚੱਲ ਹੁਣ ਸਨੋਵਰ ਵੀ।
ਕਿਉਂ ਤੇਰੇ ਤੂੰ ਸਿੱਲਾ ਨਹੀਂ ਚੱਲਦਾ ਵਾ, ਦੂਜੇ ਨੂੰ ਖਵਾਈ ਜਾਂਦਾ। ਕੀ ਉਹਦੇ ਵਿੱਚ ਕੀ ਪਾ ਕੇ ਲੈ ਆਇਆ ਤੂੰ? ਤੂੰ ਵੀ ਖਾ। ਹਾਂ, ਸਾਹਮਣੇ ਬਹਿ ਖਾ ਸਾਡੇ। ਹਾਂ, ਵਿੱਚ ਕੀ ਪਾ ਕੇ ਲੈ ਆਇਆ ਵੇ ਤੂੰ? ਇਹਦਾ ਕਿਹੜੇ ਤੇਲ ਚੋਂ ਕਢਾ ਲੈ ਆਇਆ?
ਨੇ ਸੈਲਡ ਭੇਜ ਦੇ ਯਾਰ ਵਧੀਆ ਕਰਕੇ।
ਬਾਹਲਾ ਧੱਕਾ ਕਰੀ ਜਾਂਦੇ, ਖਾਣਾ ਹੀ ਖਾਣਾ ਵਾ। ਫਿਰ ਮੈਂ ਕਿਹਾ ਆਪਾਂ ਕੋਈ ਮੰਗਾ ਹੀ ਲਈਏ।
ਦੱਸੋ ਕਿਹੜਾ ਮੰਗਾਈਏ, ਰੋਸਟਡ ਪਨੀਰ ਤੇ ਕਿਹੜਾ ਵਾ?
ਪਨੀਰ ਤਾਂ ਖਾਣਾ ਹੀ ਨਹੀਂ ਬਈ।
ਪਨੀਰ ਖਾਣਾ ਨਹੀਂ?
ਪਨੀਰ ਤਾਂ ਖਾਣਾ ਹੀ ਨਹੀਂ, ਬਾਹਰਲਾ ਨਹੀਂ। ਜੇ ਘਰੋਂ ਦੁੱਧ ਦਾ ਆਇਆ, ਘਰੋਂ ਮੱਝ ਦਾ ਕੋਈ ਸੂਈ ਸੂਈ ਆ। ਭਰਾ ਬੋਲਦਾ ਮੈਂ।
ਜਿਹਨੂੰ ਤੂੰ ਜਾਣਦਾ।
ਹੈਂ?
ਤੂੰ ਜਾਣਦਾ ਦਾ।
ਹਾਂ, ਤੂੰ ਬੰਦਾ ਗਲਤ ਪਛਾਣ ਲਿਆ, ਹੋਰ ਆ ਮੈਂ ਤਾਂ ਭਰਾਵਾ। ਦੁਨੀਆ ਦੇ ਸੱਤ ਬੰਦੇ ਇੱਕ ਸ਼ਕਲ ਦੇ, ਆਵਾਜ਼ਾਂ ਵੀ ਸੱਤ ਆ।
ਹੁਣ ਤੂੰ ਕਿਹੜੇ ਹੁਣ ਤੂੰ ਕਿਹੜੇ ਨੂੰ ਪਛਾਣਿਆ ਉਹ ਦੱਸ।
ਹਾਂਜੀ। ਤੂੰ ਹੁਣ ਕਿਹਨੂੰ ਪਛਾਣ ਲਿਆ ਵਾ? ਤੂੰ ਕਿਹਨੂੰ ਪਛਾਣ ਲਿਆ? ਕਿਹਦੀ ਆਵਾਜ਼ ਪਛਾਣ ਲਈ?
ਬਾਈ ਖਾਓ ਹੋਰ।
ਹਾਂਜੀ। ਨਹੀਂ ਨਹੀਂ, ਸਨੋਵਰ ਬਾਲਣੇ ਬਈ ਇਹ। ਨਹੀਂ, ਉਹ ਲੱਗਾ ਨਹੀਂ, ਭੁਲੇਖਾ ਪੈ ਗਿਆ ਬਾਈ। ਉਹਦੀ ਆਵਾਜ਼ ਤਾਂ ਬਹੁਤ ਵਧੀਆ ਵਾ, ਪਾਟਾ ਸਪੀਕਰ ਨਹੀਂ ਉਹਦਾ। ਚਲਾਇਆ ਭਰਾ ਮੇਰਾ।
ਕਿਉਂ ਧਿਆਨ ਲੈਂਦੇ ਨਾਲ ਆਵਾਜ਼।
ਆਵਾਜ਼ ਹੀ ਪਛਾਣ ਲਈ ਵੇਲ ਵਾਲੇ।
ਲੈ ਵੀ ਸੀਪਾ ਆਇਆ ਮੇਰੇ ਕੋਲ, ਸੀਪੇ ਨੇ ਇੱਕ ਦੱਸੀ ਰਾਜ ਦੀ ਗੱਲ। ਸੀਪੇ, ਦੱਸ ਮੈਨੂੰ ਰਾਜ, ਲੱਕੀ ਬਾਰੇ ਦੱਸ ਗੱਲ। ਹੈਂ, ਲੱਕੀ ਕੀ ਕਰ ਲੈਂਦਾ?
ਕੂਲਿਪਾਂ ਲਾਉਂਦਾ।
ਕੂਲਿਪਾਂ ਲਾਉਂਦਾ?
ਕੂਲਿਪਾਂ ਲਾਉਂਦਾ।
ਆਇਆ ਕਿੱਡਾ ਮਾੜਾ ਬੰਦਾ।
ਕਿੱਡਾ ਮਾੜਾ ਬੰਦਾ ਹੈ।
ਕੂਲਿਪਾਂ ਲਾਉਣ ਵਾਲਾ ਕੋਈ ਬੰਦਾ ਦੱਸ ਯਾਰ।
ਬੰਦਾ ਹੈ।
ਹਾਂ, ਕੂਲਿਪਾਂ ਨਹੀਂ ਲਾਉਣੀਆਂ ਚਾਹੀਦੀਆਂ ਨਾ, ਗਲਤ ਗੱਲਾਂ।
ਗਲਤ ਗੱਲ ਆ।
ਮਾੜਾ ਬੰਦਾ। ਲੱਕੀ ਨੂੰ ਕੋਈ ਨਹੀਂ, ਕੱਲ੍ਹ ਨੂੰ ਸਮਝਾਵਾਂਗੇ ਸੁਬਾਹ ਇਹਨੂੰ।
ਇੱਥੇ
ਇਹਦਾ ਭਰਾਵਾ ਕਹਿੰਦਾ ਮਿਸਤਰੀ ਦਾ ਕੰਮ, ਮੈਂ ਤਾਂ ਬੱਠਲ ਨੂੰ ਵੀ ਹੱਥ ਨਹੀਂ ਲਾਉਣਾ। ਲੈ ਹੈਂ, ਬੱਠਲ ਛੱਡ ਤੇ ਇੱਟਾਂ ਚਕਾਉਣੀਆਂ।
ਬੱਠਲ ਨੂੰ ਮੁੰਡੇ ਨੇ ਹੱਥ ਲਾਉਣਾ। ਇੱਟਾਂ ਚਕਾਉਣੀਆਂ। ਆਈ ਤੂੰ।
ਕੱਲ ਨੂੰ ਕਾਹਦੇ ਲਈ ਸੱਦਿਆ ਤੈਨੂੰ?
ਪਾਰਟੀ ਤਾਂ ਉਹਨਾਂ ਦੇ।
ਪਾਰਟੀ, ਅੱਛਾ ਉਹਨਾਂ ਦੇ, ਠੀਕ। ਵਿਆਹ ਕਰਾ ਲਿਆ ਉਹਨਾਂ ਦੇ ਮੁੰਡੇ ਨੇ?
ਵਿਆਹ ਕਰਾ ਲਿਆ ਜੀ ਬੰਨੇ।
ਵਾਹ ਵਾਹ, ਘਰ ਦੀ ਸੋਹਣੀ ਲਿਆ?
ਹਾਂ।
ਤੇ ਤੇਰਾ ਵੀ ਕਰਾ ਦਈਏ ਵਿਆਹ ਯਾਰ।
ਕਰਾ ਦੇ।
ਹੈਂ?
ਕਰਾ ਦੀ।
ਲੱਖੇ ਯਾਰ ਲੱਭ ਕੁੜੀ ਕੋਈ।
ਕਰਦੇ ਯਾਰ।
ਲੱਖੇ ਲੱਭ ਕੋਈ ਕੁੜੀ ਯਾਰ। ਨਹੀਂ, ਸੀਪੇ ਦਾ ਵੀ ਵਿਆਹ ਦਾ ਕੰਮ ਨਵੇੜੀਏ ਯਾਰ। ਨਹੀਂ, ਸੀਪੇ ਠੇਕੇਦਾਰ ਦਾ ਬਾਈ ਮੁੰਡਾ ਜੇ, ਸਿੱਧੀ ਜੀ ਗੱਲ ਆ, 6.5 ਫੁੱਟ ਕੱਦ ਆ। ਠੀਕ ਆ, ਕਦੇ ਕਦੇ ਗੱਲ ਕਰਨ ਦਾ ਮਾੜਾ ਜਿਹਾ ਘੱਟ ਪਤਾ ਲੱਗਦਾ, ਪਰ ਠੀਕ ਉਵੇਂ ਬੰਦਾ ਵਧੀਆ ਵਾ, ਹਨਾ? ਪਾ ਦਈਏ ਹੁਣ ਤੇਰੀ ਵੀਡੀਓ?
ਕਰਾ ਦੇ, ਪਾ ਦੇ।
ਪਾ ਦਈਏ ਨਾ? ਬਸ ਠੀਕ ਆ।